ਪਿੰਡ ਲਹਿਰਾ ਤੇ ਇੱਥੇ ਪੰਜ ਲਹਿਰੇ ਨੇ ਜੀ, ਤੇ ਬਹੁਤ ਵੀਰਾਂ ਨੂੰ ਪਤਾ ਹੀ ਹੈਗਾ, ਤੇ ਵਾਹੀਏ ਦੇ ਪਿੰਡ ਨੇ ਇਹ। ਤੇ ਇਹ ਹੈ ਜੀ ਵੈਸੇ bathinda ਤੋਂ ਚੰਡੀਗੜ੍ਹ ਵਾਲਾ ਰੋਡ ਹੈਗਾ NH7, ਤੇ ਇਹਦੇ ਵਿੱਚ ਇੱਕ ਹੈਗਾ ਫਾਟਕ, ਤੇ ਇਹ bathinda ਤੋਂ ਲੈ ਕੇ ਚੰਡੀਗੜ੍ਹ ਤੱਕ ਕੋਈ ਵੀ ਫਾਟਕ ਇਸ ਰੋਡ ਦੇ ਉੱਪਰ ਨਹੀਂ ਹੈ, ਤੇ ਇਹ ਇਕੱਲਾ ਜੋ ਕਿਹੜਾ ਲਹਿਰੇ ਵਾਲਾ ਫਾਟਕ ਹੈ ਇਹ ਆ। ਤੇ ਇਸ ਨਾਲ ਬਹੁਤ ਲੋਕਾਂ ਦੀਆਂ ਜਾਨਾਂ ਵੀ ਗਈਆਂ ਤੇ ਬਹੁਤ ਲੋਕਾਂ ਦੀਆਂ ਗੱਡੀਆਂ, ਟਰੱਕ, ਬਹੁਤ ਵੀਰਾਂ ਤੇ ਭੈਣਾਂ ਦਾ ਬਹੁਤ ਇੱਥੇ ਨੁਕਸਾਨ ਵੀ ਹੋਇਆ ਹੈਗਾ। ਤੇ ਸਰਕਾਰ ਨੂੰ ਬੇਨਤੀ ਆ ਤੇ ਵੀ ਇੱਥੇ ਛੇਤੀ ਛੇਤੀ ਪੁਲ ਬਣਾਇਆ ਜਾਵੇ, ਤੋ ਇੱਥੇ ਬਹੁਤ ਨੁਕਸਾਨ ਹੁੰਦੇ ਨੇ ਤੇ ਉਹ ਬਚਣ ਲੋਕਾਂ ਦੇ। ਤੇ ਇਸ ਲਈ ਆਪਾਂ ਵੀਡੀਓ ਬਣਾ ਰਹੇ ਹਾਂ, ਤੇ ਚੰਗੀ ਵੀਡੀਓ ਨੂੰ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਜੋ ਕਿ ਗਾਹਾਂ ਦੀ ਗਾਹਾਂ ਪਤਾ ਲੱਗੇ ਸਰਕਾਰਾਂ ਨੂੰ ਵੀ ਇਹ ਬਹੁਤ ਗਲਤ ਇੱਕ ਫਾਟਕ ਹੈਗਾ ਤੇ ਇਹਦਾ ਕੋਈ ਹੱਲ ਕੀਤਾ ਜਾਵੇ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।